ਹੁਣ ਅਸੀਂ ਲੱਗੇ ਆ ਸਬਜ਼ੀ ਬਣਾਉਣ। ਹੁਣ ਮੈਂ ਜਾ ਰਹੀ ਹਾਂ ਜੀ ਸਬਜ਼ੀ ਬਣਾਉਣ, ਠੀਕ ਹੈ? ਐਂ ਘਮਾਈ ਜਾਣਾ ਹਾਂ। ਜਦੋਂ ਨਹਾਉਣ ਗਈ ਨਾ, ਨਹਾਉਣ ਗਈ ਤੂੰ ਵਾਸ਼ਰੂਮ ਦੇ ਬੂਹੇ ਤੱਕ ਲੈ ਕੇ ਜਾਣਾ ਮੋਬਾਈਲ ਐਂ ਕਰਕੇ।
ਤੇ ਦਿਮਾਗ ਲੈ ਤੇਰਾ।
ਫੇਰ ਉਹੀ ਗੱਲ ਆ।
ਅਸੀਂ ਤਾਂ ਬਲੌਗ ਬਣਾ ਬਣਾ ਕੇ ਬਥੇਰੀ ਕਮਾਈ ਕਰ ਲੈਣੀ ਆ।
ਆਹ ਬਲਾ ਬਲਾ ਬਲੂ ਜੇ ਨਹੀਂ ਭਾਈ ਉਹ ਹੁੰਦੇ ਹੈਗੇ। ਇੱਜ਼ਤਦਾਰ ਘਰ ਦੀ ਕੁੜੀ ਐ ਤੂੰ, ਇੱਜ਼ਤਦਾਰ ਘਰ ਦੀ ਨੂੰਹ ਐ, ਮਾੜਾ ਮੋਟਾ ਸੋਚ।
ਕਿਉਂ ਤੇ ਇੱਜ਼ਤਦਾਰਾਂ ਨੂੰ ਮੈਂ ਕਿਹੜਾ ਨਿਕਲ ਚੱਲੀ ਆ?
ਲੈ ਤੂੰ ਤਾਂ ਭਾਈ ਉਹੀ ਸੂਈ ਕੁੱਤੀ ਵਾਂਗੂ ਪੈਂਦੀ ਐ ਮੈਨੂੰ।
ਤੈਨੂੰ ਨਾ ਮੈਂ ਇੰਸਟਾਗ੍ਰਾਮ ਤੇ ਆਈਡੀ ਬਣਾ ਕੇ ਦਿੰਨਾ, ਜੇ ਤੂੰ ਉੱਥੇ ਰੀਲਾਂ ਦੇਖ ਲਈ ਨਾ ਲੋਕਾਂ ਦੀਆਂ, ਉੱਥੇ ਤਾਂ ਸਿਆਣੇ ਬਿਆਣੇ ਬੰਦੇ ਦਾ ਧੂੰਆਂ ਨਿਕਲ ਜਾਂਦਾ ਹੈ।
ਹੂੰ।
ਹਾਂ, ਐਡੀਆਂ ਤੱਤੀਆਂ ਰੀਲਾਂ ਪਾਉਂਦੇ ਆ।
ਤੇ ਭਾਈ ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ ਹੈਗਾ, ਤੁਸੀਂ ਆਪਦਾ ਘਰ ਸੰਭਾਲ ਲਓ।
ਲੈ ਘਰ ਸਾਂਭਣ ਨੂੰ ਕੀ ਹੋਇਆ ਬਾਪੂ, ਸਾਂਭੀ ਤਾਂ ਜਾਂਦੇ ਆ।
ਬਾਹਲੀ ਠੰਡ ਆ ਓਏ, ਮਰ ਗਏ ਮਰ ਗਏ, ਬਾਹਲੀ ਠੰਡ ਹੋ ਗਈ ਸੱਚੀ। ਉਹ ਤਾਂ ਕੋਰਾ ਪੈਣ ਲੱਗਾ ਕੋਰਾ। ਗੋਪੀ ਕਿਵੇਂ ਆ?
ਕਿੱਧਰੋਂ ਆਏ ਹੋ?
ਮੈਂ ਤਾਂ ਪਿੰਡ 'ਚ ਗੇੜੇ ਦਿੰਦਾ ਫਿਰਦਾ, ਮੈਂ ਹੋਰ ਕਿਹੜੇ ਬਰਾਤ ਜਾਣਾ ਸੀਗਾ।
ਇੰਨੀ ਠੰਡ ਆ, ਟਿੱਕੇ ਨਹੀਂ ਬੈਠੇ ਹੁੰਦਾ ਘਰੇ?
ਘਰੇ ਜੀ ਨਹੀਂ ਲੱਗਦਾ ਮੇਰਾ ਹੁਣ।
ਲੱਗਦਾ ਨਹੀਂ ਵੱਡੇ।
ਓਹੋ, ਬਾਹਲੀ ਠੰਡ ਦੇਖੀ, ਹੱਥ ਦੇਖੀ ਠਰੇ ਪੈਣ।
ਆਹੋ, ਪਰਾਂ ਹੋ ਜਾ, ਮੇਰੇ ਨਾਲ ਲਾਇਆ ਕਰ ਹੱਥ।
ਆਹ ਤੇਰੇ ਨਾਲ ਲਾਇਆ ਕਰ ਹੱਥ, ਵੱਡੀ ਕਰਿਸ਼ਮਾ ਕਪੂਰ ਦੇ ਹੱਥ ਲਾ, ਹੱਥ ਲੈ ਮੈਲੀ ਹੁੰਨੀ ਐ।
ਆਹੋ, ਹੁੰਨੀ ਆ ਮੈਂ ਤਾਂ।
ਆ ਠੰਡੇ ਲਾਉਣਾਗਾ, ਹੋਰ ਮੈਂ ਹੀਟਰ ਲਵਾਈ ਫਿਰਦਾ ਹੁਣ ਹੱਥਾਂ ਦੇ।
ਫਿਰ ਠੰਡੇ ਲਾਉਣਾਗਾ। ਵਿਹਲਾ ਫਿਰਦਾ, ਬਾਹੀ ਬੂਹੀ ਕਰ ਲਿਆ ਕਰ, ਠੇਕੇ ਤੇ ਕੋਈ ਦਿੱਤੀ ਆ?
ਉਹ ਮੇਰੇ ਤੋਂ ਨਹੀਂ ਬਾਹੀ ਬੂਈ ਹੁੰਦੀ ਯਾਰ।
ਤੇ ਹੋਰ ਕੀ ਕਰੇਗਾ?
ਮੈਂ ਤਾਂ ਇੱਕ ਗੱਲ ਸੋਚੀ ਅੱਜ ਬਾਹਲੀ ਵੱਡੀ। ਇੱਧਰ ਆ ਜਾ ਇੱਥੇ।
ਉਹ ਕੋਈ ਨਾ, ਇੱਥੇ ਹੀ ਬਹਿ ਜਾਓ।
ਓਏ ਧੂੰਆਂ ਵਾਲਾ ਹੈ, ਉਰੇ ਆ ਜਾ, ਤੇ ਮੰਜੇ ਤੇ ਬੈਠਨੇ ਆ, ਤੈਨੂੰ ਗੱਲ ਦੱਸਾਂ। ਉਰੇ ਆ ਭੱਜ ਕੇ ਭੱਜ ਕੇ। ਮੈਂ ਤਾਂ ਬਾਹਲੀ ਵੱਡੀ ਗੱਲ ਸੋਚ ਲਈ ਕਮਲ ਗਈ ਅੱਜ। ਇੱਥੇ ਬਹਿ, ਤੈਨੂੰ ਸਲਾਹ ਦੇਵਾਂ ਗੱਲ ਦੀ, ਇੱਥੇ ਆ ਜਾ।
ਕੀ ਸਲਾਹ ਦੇਂਗਾ?
ਉਹ ਮੇਰੇ ਦਿਮਾਗ 'ਚ ਹੀ ਗੱਲ ਅੱਜ ਆਈ ਐ। ਆਪਾਂ ਹੁਣ ਮੁੰਡੇ ਤਾਂ ਵਿਹਲੇ ਆ ਨਾ, ਤਾਂ ਆਪਾਂ ਵਾਹੀ ਕਰਦੇ ਆ, ਸਾਰਾ ਦਿਨ ਪਿੰਡ 'ਚ ਮੈਂ ਗੇੜੇ ਦਿੰਦਾ ਫਿਰਦਾ, ਨਾਲੇ ਤਾਂ ਮੈਂ ਬੀਜੀ ਹੋ ਜੂ, ਨਾਲੇ ਤੂੰ ਬੀਜੀ ਹੋ ਜਾਏਂਗੀ।
ਹੂੰ। ਹੂੰ। ਮੈਂ ਇਹੋ ਜਿਹਾ ਕੀ ਕੰਮ ਆ?
ਮੈਂ ਤੈਨੂੰ ਦੱਸਦਾ, ਆਪਾਂ ਇੱਕ ਤਾਂ YouTube ਤੇ ਬਣਾਉਂਦੇ ਆ ਚੈਨਲ, ਇੱਕ Facebook ਤੇ ਬਣਾਉਂਦੇ ਆ ਪੇਜ।
ਤੇ ਉਹਦੇ ਨਾਲ ਕੀ ਹੋ ਜੂ?
ਲੈ ਉਹਦੇ ਨਾਲ ਫਿਰ ਗਾਂਹ ਪੂਰੀ ਗੱਲ ਤਾਂ ਸੁਣ ਲਿਆ ਕਰ, ਸਾਰੀ ਉਮਰ ਟੋਕ ਟਕਾਈ ਕਰਦੀ ਰਹੀ ਤੂੰ ਤਾਂ। ਜਦੋਂ Facebook ਤੇ ਪੇਜ ਬਣ ਗਿਆ, YouTube ਤੇ ਚੈਨਲ ਬਣ ਗਿਆ, ਫੇਰ ਆਪਾਂ ਦੋਵੇਂ ਜੀ ਵਲੌਗ ਬਣਾਇਆ ਕਰਾਂਗੇ, ਵੀਡੀਓ ਬਣਾ ਬਣਾ ਕੇ ਪਾਇਆ ਕਰਾਂਗੇ, ਲੋਕ ਆਪਾਂ ਨੂੰ ਦੇਖਿਆ ਕਰਨਗੇ ਕਮਲੀਏ।
ਆਹੋ ਲੈ, ਕੋਈ ਕੰਮਾਂ ਚੋਂ ਕੰਮ ਆਗਾ?
ਲੈ ਕੰਮਾਂ ਚੋਂ ਕੰਮ ਆ।
ਮੈਂ ਜਨਾਨੀਆਂ ਨੂੰ ਦਿਖਾਈ ਚੱਲੋ।
ਲੈ ਜਿਹੜੇ ਹੋਰ ਵੀਡੀਓ ਬਣਾਉਂਦੇ ਵੀ ਜਨਾਨੀਆਂ ਦਿਖਾਉਂਦੀ ਆ ਵਿੱਚ ਆਪਦੀਆਂ।
ਮੈਥੋਂ ਨਹੀਂ ਹੁੰਦਾ ਜੀ ਇਹੋ ਜਿਹਾ ਕੰਮ।
ਉਹ ਗਾਂਹ ਤਾਂ ਗੱਲ ਸੁਣ ਲਾ, ਜਿਹੜੀਆਂ ਆਪਣੀਆਂ ਵੀਡੀਓ ਦੇਖਣਗੇ ਨਾ, ਉਹਦੇ ਡਾਲਰ ਬਣਿਆ ਕਰਨਗੇ, ਡਾਲਰ ਅਮਰੀਕਾ ਵਾਲੇ।
ਹਾਂ। ਡਾਲਰ ਜੀ?
ਤੇ ਹੋਰ ਰੁਪਈਏ ਖੁੱਲੇ ਬਣਦੇ ਆ ਪੂਰੇ, 2-2 ਲੱਖ ਰੁਪਈਏ ਮਹੀਨੇ ਤੇ ਛਾਪ ਲਿਆ ਕਰਾਂਗੇ ਕਮਲੀਏ। ਨਾਲੇ ਘਰੇ ਵਿਹਲੇ ਕੰਧਾਂ 'ਚ ਵੱਜਦੇ ਫਿਰਦੇ ਆ, ਤੇ ਘਰੇ ਹੀ ਵਲੌਗ ਬਣਾ ਲਿਆ ਕਰਾਂਗੇ ਆਪਾਂ।
ਲੈ ਐਂ ਵੀ ਹੁੰਦਾ?
ਤੇ ਹੋਰ ਆਪਣੇ ਪਿੰਡ 'ਚ ਦੋ ਤਿੰਨ ਦਿਨ ਲੱਗੇ ਤਾਂ ਹੋਏ ਆ, ਸਾਰਾ ਦਿਨ ਐ ਥੋੜੇ ਲੋਕੀ ਆਪਣੀਆਂ ਬੁੜੀਆਂ ਵਿਖਾਈ ਜਾਂਦੇ ਆ, ਪੈਸਿਆਂ ਪਿੱਛੇ ਹੀ ਵਿਖਾਉਂਦੇ ਆ ਉਹ।
ਲੈ, ਮੈਂ ਆਖਿਆ ਕਿ ਤਾਂ ਮੈਂ ਵੀ ਵੇਖਦੀ ਹੁੰਨੀ ਆ, ਲੈ ਕਦੇ ਇੱਧਰ ਨੂੰ ਲੈ ਕੇ ਕੈਮਰਾ ਵੜ ਗਿਆ, ਕੋਈ ਇੱਧਰ ਨੂੰ ਲੈ ਕੇ ਵੜ ਗਿਆ।
ਹਾਂ।
ਕੀ ਇਹ ਆ?
ਆਹ ਕੀ ਇਹ ਆ ਬਸ।
ਤੂੰ ਕੀ ਦਿਖਾਏਂਗਾ?
ਉਹ ਮੈਂ ਤੈਨੂੰ ਦਿਖਾਊਂਗਾ, ਹੋਰ ਕੀ ਦਿਖਾਊਂਗਾ?
ਤੇਰਾ ਦਿਮਾਗ ਠੀਕ ਆ? ਮੈਂ ਕੋਈ ਨਹੀਂ, ਮੈਨੂੰ ਤਾਂ ਸੰਗ ਜੀ ਆਉਂਦੀ ਆ ਭਾਈ।
ਲੈ ਜੇ ਕਮਲੀਏ 4 ਰੁਪਈਏ ਕਮਾਉਣੇ ਆ ਨਾ, ਤਾਂ ਫਿਰ ਕੁਛ ਤਾਂ ਕਰਨਾ ਹੀ ਪਊਗਾ।
ਲੈ ਭਲਾ ਮੈਂ ਕਦੇ ਕੈਮਰੇ ਮੂਹਰੇ ਬੋਲੀ ਨਹੀਂ, ਕਦੇ ਆਈ ਨਹੀਂ, ਐ ਕਿਵੇਂ ਬਣਾ ਦਾਂਗੇ ਜੀ? ਉਹ ਤਾਂ ਇੰਨਾ ਇੰਨਾ ਕੁਝ ਬੋਲਦੀਆਂ ਨੇ, ਮੈਥੋਂ ਨਹੀਂ ਹੋਣਾ ਇੱਥੇ।
ਉਹ ਗੱਲ ਤਾਂ ਸੁਣ, ਤੂੰ ਹੌਲੀ ਰੈਸਲ ਕਰਿਆ ਕਰ, ਠੀਕ ਹੈ ਨਾ? ਤੂੰ ਰੈਸਲ ਕਰਿਆ ਕਰ, ਆਪਾਂ ਅੱਜ ਹੀ ਰੈਸਲ ਕਰਦੇ ਆਂ। ਲਿਆ ਤੂੰ ਉਹਦਾ ਮੋਬਾਈਲ 'ਚ।
ਤੇ ਨਾਲੇ ਘਰੇ ਬਾਪੂ ਆ, ਉਹ ਕੀ ਕਹੂਗਾ ਵੀ ਇਹ ਕੀ ਕਰੀ ਜਾਂਦੇ ਨੇ?
ਉਹੀ ਗੱਲ ਨਾ, ਜੇ ਬੁੜੇ ਬਾਰੇ ਸੋਚੀ ਕਿ ਫਿਰ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦੇ। ਉਹ ਤਾਂ ਸਾਰੀ ਉਮਰ ਐਂ ਐਂ ਟੱਪ ਗਿਆ, ਐਂ ਟੱਪ ਗਿਆ, ਕਦੇ ਸਰਪੰਚ ਬਣ ਜਾਂਦਾ, ਕਦੇ ਮੈਂਬਰ ਬਣ ਜਾਂਦਾ, ਘਰ ਹੀ ਖਵਾਈ ਜਾਂਦਾ। ਉਹਨੇ ਕਿਹੜਾ 2 ਰੁਪਏ ਕਮਾਏ ਆ ਸਾਰੀ ਉਮਰ? ਹੁਣ ਤਾਂ ਸਾਰੀ ਉਮਰ ਆਏ ਆ ਵਾ ਸਰਪੰਚੀ ਕਰਨੀ ਹੈ, ਸਰਪੰਚੀ ਕਰਨੀ। ਗੱਗੂ ਗਿੱਲ ਬਣਿਆ ਫਿਰਦਾ ਕਾਲਾ ਚਾਦਰਾ ਪਾ ਕੇ, ਹੁਣੇ ਅੱਜ ਮੁੱਛਾਂ ਨੂੰ ਤਾ ਦਿੰਦਾ, ਦੇਖ ਲਈ।
ਲੋ ਤੇ ਲੋਕੀ ਆਣਗੇ, ਲੋਕੀ ਆਉਣਗੇ।
ਉਹਦਾ ਛੱਡ ਤੂੰ ਬੁੜੇ ਦਾ, ਤੂੰ ਬਲੌਗ ਹੈ। ਜੇ ਲੋਕਾਂ ਬਾਰੇ ਸੋਚੀ ਕਹਿੰਦੇ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਫਿਰ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦੇ। ਨਾਲੇ ਜਦੋਂ ਬਲੌਗਰਾਂ ਵਾਲੀ ਤੂੰ ਫੀਲਿੰਗ ਲੈਣ ਲੱਗੀ ਨਾ, ਸੰਗਾ ਸ਼ਰਮਾ ਤਾਂ ਆਪਣੇ ਨੇੜੇ ਵੀ ਨਹੀਂ ਆਉਣੀਆਂ, ਸ਼ਰਮਾ ਲੱਥ ਜਾਂਦੀ ਜਦੋਂ ਬੰਦਾ ਬਲੌਗਰ ਬਣ ਜਾਂਦਾ। ਤੈਨੂੰ ਨਾ ਮੈਂ ਇੰਸਟਾਗ੍ਰਾਮ ਤੇ ਆਈਡੀ ਬਣਾ ਕੇ ਦਿੰਨਾ, ਜੇ ਤੂੰ ਉੱਥੇ ਰੀਲਾਂ ਦੇਖ ਲਈ ਨਾ ਲੋਕਾਂ ਦੀਆਂ, ਉੱਥੇ ਤਾਂ ਸਿਆਣੇ ਬਿਆਣੇ ਬੰਦੇ ਦਾ ਧੂੰਆਂ ਨਿਕਲ ਜਾਂਦਾ।
ਹੂੰ ਹੂੰ।
ਹਾਂ, ਐਡੀਆਂ ਤੱਤੀਆਂ ਰੀਲਾਂ ਪਾਉਂਦੇ ਆ, 2-2 ਮਿਲੀਅਨ, 4-4 ਮਿਲੀਅਨ, 20-20 ਮਿਲੀਅਨ ਚੱਲ ਜਾਂਦੀਆਂ। ਉਹ ਬੰਦਾ ਤਾਂ ਦਿਨਾਂ 'ਚ ਸਟਾਰ ਬਣ ਜਾਂਦਾ। ਜੇ ਅੱਜ ਬਲੌਗਰ ਬਣ ਗਏ, ਲੋਕ ਦੇਖਣਗੇ, ਕੱਲ੍ਹ ਨੂੰ ਹੋਰ ਫੇਮਸ ਹੋ ਜਾਂਗੇ, ਪਰਸੋਂ ਨੂੰ ਹੋਰ ਹੋ ਜਾਂਗੇ, ਹੌਲੀ ਹੌਲੀ ਵੱਡੀਆਂ ਫਿਲਮਾਂ 'ਚ ਕੰਮ ਮਿਲ ਜੂਗਾ। ਉਹ ਕਮਲੀਏ, ਮੈਂ ਐਕਟਰ ਬਣ ਜੂੰਗਾ, ਤੂੰ ਹੀਰੋਇਨ ਬਣ ਜਾਏਂਗੀ।
ਅੱਛਾ, ਇਹ ਵੀ ਹੋ ਜਾਂਦਾ?
ਤੇ ਹੋਰ ਜੇ ਬਲੌਗ ਬਣਾਵਾਂਗੇ, ਲੋਕ ਦੇਖਣਗੇ, ਫੇਰ ਹੀ ਫੇਮਸ ਹੋਵਾਂਗੇ। ਹੁਣ ਘਰੇ ਚੌਂਕੇ 'ਚ ਬੈਠੀ ਥੋੜਾ ਫੇਮਸ ਹੋ ਜਾਏਗੀ ਤੂੰ। ਤੂੰ ਹੁਣ ਬਾਹਲੀਆਂ ਗੱਲਾਂ ਨਾ ਸੋਚ, ਆਪਾਂ ਬਣਾਉਂਦੇ ਆ ਬਲੌਗ, ਤੂੰ ਰੈਸਲ ਕਰਿਆ ਕਰ, ਠੀਕ ਹੈ ਨਾ?
ਮੈਨੂੰ ਤਾਂ ਜੀ ਆਉਂਦਾ ਨਹੀਂ, ਆਪ ਹੀ ਦੱਸ ਦਿਓ ਤੁਸੀਂ ਤਾਂ।
ਮੇਰੀ ਗੱਲ ਸੁਣ, ਆ ਮੇਰਾ ਮੋਬਾਈਲ ਕਿੱਥੇ ਆ ਯਾਰ? ਖੜ ਜਾ, ਮੈਂ ਮੋਬਾਈਲ ਲਿਆਉਣਾ ਉਹਦਾ ਚੱਕ ਕੇ।
ਪਤਾ ਨਹੀਂ ਕੀ ਲੈ ਬਲੌਗ ਬਲੂਗ ਬਣਾਉਂਦਾ ਗਾ, ਪਤਾ ਨਹੀਂ ਕਿਹੜੇ ਕੰਮਾਂ 'ਚ ਪਿਆ ਗਾ।
ਉਹ ਗੋਪੀ, ਤੂੰ ਖੜੀ ਹੋ, ਤੈਨੂੰ ਦੱਸਦਾ, ਖੜੀ ਤਾਂ ਹੋ ਮਾੜੀ ਜੀ।
ਹਾਂ।
ਦੇਖ, ਐ ਮੋਬਾਈਲ ਕਰ ਲੈਣਾ ਐ ਕਰਕੇ, ਠੀਕ ਹੈ?
ਹਾਂ।
ਆ ਕਰਕੇ ਕੈਮਰਾ, ਬਸ ਐ। ਪਤਾ ਕਿੱਡੀ ਸੋਹਣੇ ਹੁੰਦੇ ਨਾ।
ਹਾਂ।
ਤੂੰ ਐ ਕਰ ਲਿਆ, ਬਸ ਤੂੰ ਐ ਕਹਿਣਾ, ਹਾਂਜੀ ਹੁਣ ਅਸੀਂ ਲੱਗੇ ਆ ਸਬਜ਼ੀ ਬਣਾਉਣ, ਹੁਣ ਮੈਂ ਜਾ ਰਹੀ ਹਾਂ ਜੀ ਸਬਜ਼ੀ ਬਣਾਉਣ, ਠੀਕ ਹੈ? ਐ ਘਮਾਈ ਜਾਣਾ। ਹਾਂ, ਜਦੋਂ ਨਹਾਉਣ ਗਈ ਨਾ, ਨਹਾਉਣ ਗਈ, ਤੂੰ ਵਾਸ਼ਰੂਮ ਦੇ ਬੂਹੇ ਤੱਕ ਲੈ ਕੇ ਜਾਣਾ ਮੋਬਾਈਲ ਐ ਕਰਕੇ।
ਤੇਰਾ ਦਿਮਾਗ ਹੱਲੇ ਤੇਰਾ।
ਫੇਰ ਉਹੀ ਗੱਲ ਆ, ਜੇ ਮਾੜੀ ਜੀ ਤੱਤੀ ਵੀਡੀਓ ਹੋਵੇ ਨਾ, ਲੋਕੀ ਉਹੀ ਦੇਖਦੇ ਆ। ਲੋਕੀ ਕਹਿੰਦੇ ਅੱਗੇ ਕੀ ਹੋਊਗਾ, ਅੱਗੇ ਕੀ ਹੋਊਗਾ। ਤੂੰ ਕਿਹੜਾ ਸਾਰਾ ਵਾਸ਼ਰੂਮ ਦਿਖਾਉਣਾ ਹੈ, ਬਸ ਐਂ ਜਾਣਾ, ਠੀਕ ਹੈ? ਵਾਸ਼ਰੂਮ 'ਚ ਦੇਖੋ ਮੈਂ ਨਹਾਉਣ ਜਾ ਰਹੀ ਹਾਂ ਜੀ, ਨਹਾਉਣ ਜਾ ਰਹੀ ਹਾਂ, ਐਂ ਕਰਕੇ ਲੈ ਗਈ ਵਾਸ਼ਰੂਮ ਦੇ ਗੇਟ ਤੱਕ, ਉੱਥੇ ਕੇ ਭਾਵੇਂ ਵਲੌਗ ਬੰਦ ਕਰ ਲਿਆ, ਠੀਕ ਹੈ? ਜੇ ਰੋਟੀਆਂ ਪਕਾਉਣੀਆਂ ਨੇ, ਉਦੋਂ ਵੀ ਵਲੌਗ ਬਣਾਉਣਾ ਹੈ। ਤੂੰ ਬਸ ਵਲੌਗ ਬੰਦ ਨਹੀਂ ਕਰਨਾ।
ਹੂੰ।
ਐਂ ਗੱਲ ਮੰਨ ਲੈ ਵੀ ਜੋ ਸਾਰਾ ਦਿਨ ਕੋਈ ਵੀ ਕੰਮ ਕਰੇਗੀ ਕਰੇਗੀ, ਤੂੰ ਵਲੌਗ ਬਣਾਈ ਜਾਣਾ, ਬਣਾਈ ਜਾਣਾ, ਬਸ ਠੀਕ ਹੈ।
ਅੱਛਾ, ਕੈਮਰਾ ਬੰਦ ਨਹੀਂ ਕਰਨਾ ਗਾ।
ਕੈਮਰਾ ਨਹੀਂ ਬੰਦ ਕਰਨਾ।
ਠੀਕ ਆ।
ਜੇ ਤੂੰ ਦਿਨਾਂ 'ਚ ਹਿੱਟ ਨਾ ਹੋਊਗੀ, ਮੇਰਾ ਨਾਮ ਤਾਂ ਮੈਨੂੰ ਜੋਗਾ ਕਹਿੰਦੇ ਆ, ਜੋਗਾ, ਠੀਕ ਹੈ? ਆਹ ਫੜ ਮੋਬਾਈਲ, ਆ ਲੈ, ਆਹ ਮੋਬਾਈਲ ਹੁਣ ਇਸੇ ਕੰਮ ਤੇ ਲਾਉਣਾ, ਤੈਨੂੰ ਆਈਫੋਨ ਲੈ ਕੇ ਦਿੱਤਾ ਸਪੈਸ਼ਲ, ਤੇ ਹੁਣ ਬਲੌਗਾਂ ਲਈ ਵਰਤ ਲੈ, ਠੀਕ ਹੈ?
ਠੀਕ ਹੈ।
ਤੇ ਮੈਂ ਮਾੜਾ ਜਿਹਾ ਖੇਤੋਂ ਗੇੜਾ ਕੱਢਾਂ ਮੈਂ ਜਾ ਕੇ।
ਠੀਕ ਹੈ।
ਹਾਂ।
ਪਤਾ ਨਹੀਂ ਕਿਹੜੇ ਕੰਮੀ ਲਾ ਗਿਆ, ਇਹ ਤਾਂ ਵੀਡੀਓ ਬਹੁਤ ਸੋਹਣੀ ਬਣਦੀ ਆ। ਲਓ ਜੀ ਦੋਸਤੋ, ਹੁਣ ਆਪਾਂ ਬਣਾਉਣ ਜਾਂਦੇ ਆ ਚਾਹ। ਆਹ ਦੇਖੋ, ਹੁਣ ਇਹ ਪਾਣੀ ਉਬਲ ਗਿਆ, ਇਹਦੇ 'ਚ ਪਾਵਾਂਗੇ ਆਪਾਂ ਚਾਹ ਪੱਤੀ, ਫਿਰ ਖੰਡ, ਫਿਰ ਆਪਣੀ ਬਣ ਜੂਗੀ ਚਾਹ। ਨਾਲੇ ਦੇਖੋ, ਆਪਾਂ ਚੁੱਲ੍ਹੇ ਤੇ ਬਣਾਉਣੇ ਆ, ਗੈਸ ਤੇ ਨਹੀਂ। ਲਓ ਦੋਸਤੋ, ਆਪਾਂ ਗੁੰਨਦੇ ਹਾਂ ਹੁਣ ਆਟਾ, ਫਿਰ ਪਕਾਵਾਂਗੇ ਰੋਟੀਆਂ, ਉਹ ਵੀ ਚੁੱਲ੍ਹੇ ਤੇ। ਤੁਹਾਨੂੰ ਸਿਖਾਵਾਂਗੇ ਰੋਟੀ ਕਿਵੇਂ ਬਣਦੀ ਆ, ਤੁਸੀਂ ਦੇਖਿਓ ਸਾਰਾ ਬਲੌਗ। ਆਹ ਦੇਖੋ ਦੋਸਤੋ, ਚੁੱਲ੍ਹੇ ਤੇ ਆਪਾਂ ਬਾਹਰ ਆਟਾ ਗੁੰਨ ਰਹੇ ਹਾਂ, ਫਿਰ ਬਣਾਵਾਂਗੇ ਰੋਟੀ। ਨਾਲ ਨਾਲ ਆਪਣਾ ਪਾਣੀ ਵੀ ਗਰਮ ਹੋਈ ਜਾਂਦਾ। ਆਹ ਦੇਖੋ ਦੋਸਤੋ, ਰੋਟੀਆਂ ਅਸੀਂ ਬਣਾਉਣੇ ਆ ਦੋ ਹੀ, ਉਹ ਵੀ ਪਰੌਂਠੇ ਮੇਥੀ ਦੇ। ਹੁਣ ਤੁਹਾਨੂੰ ਸਿਖਾਵਾਂਗੇ ਮੇਥੀ ਦੇ ਪਰੌਂਠੇ ਬਣਾਉਣੇ। ਚਲੋ ਠੀਕ ਹੈ ਦੋਸਤੋ, ਫਿਰ ਮਿਲਦੇ ਹਾਂ।
ਉਹ ਭਾਈ ਜਵਾਖੋ, ਰੋਟੀਆਂ ਤਿਆਰ ਨੇ? ਭੁੱਖ ਬਹੁਤ ਲੱਗੀ ਆ ਭਾਈ।
ਬਣਾ ਲੈਂਦੇ ਆ ਜੀ।
ਬਣਾਓ ਪੁੱਤ, ਦੋ ਕੁ ਲਿਆ ਦੇ ਗਰਮ ਗਰਮ ਜੀ। ਕੋਈ ਗੱਲ ਨਹੀਂ ਜਵਾਖੋ, ਬਣਾ ਲਓ ਭਾਈ, ਹੌਲ ਨਗਾਰੇ ਬਣਾ ਲਓ, ਕੋਈ ਗੱਲ ਨਹੀਂ ਪੁੱਤ। ਓਹੋ। ਪੁੱਤ, ਭੁੱਖ ਬਹੁਤ ਲੱਗੀ ਆ। ਮੈਂ ਸੱਥ ਚੋਂ ਆਇਆ, ਉੱਥੇ ਤੜਕੇ ਦਾ ਗਿਆ ਹੋਇਆ ਸੀਗਾ। ਕਿਹੜੇ ਬਲੌਗ ਬਲਾਗ ਭਾਈ?
ਆਹ ਫੋਨਾਂ ਵਾਲੇ।
ਤੇ ਭਾਈ ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ ਹੈਗਾ, ਤੁਸੀਂ ਆਪਦਾ ਘਰ ਸੰਭਾਲ ਲਓ।
ਲੈ, ਘਰ ਸਾਂਭਣ ਨੂੰ ਕੀ ਹੋਇਆ ਬਾਪੂ, ਸਾਂਭੀ ਤਾਂ ਜਾਂਦੇ ਆ ਘਰ।
ਆ ਪੁੱਤ, ਦੋ ਟੁਕੜੇ ਦਾ ਟਾਈਮ ਨਾਲ ਖਵਾ ਦਿਆ ਕਰੋ।
ਲੈ ਬਾਪੂ, ਟਾਈਮ ਨਾਲ ਤਾਂ ਤੈਨੂੰ ਰੋਟੀ ਦਿੰਨੇ ਆ, ਹੋਰ ਕੀ ਭਾਲਦਾ ਤੂੰ?
ਆ ਫਿਰ ਹੁਣ ਤੈਨੂੰ ਕਿਹਾ, ਹੁਣ ਤੂੰ ਕਹਿੰਦੀ ਭਾਈ ਆ ਬਲਾ ਬਲਾ ਬਲਾ, ਪਤਾ ਨਹੀਂ ਕੀ ਕਰਦੇ ਆ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਤੁਸੀਂ ਆ ਫੋਨਾਂ ਦੇ ਮਗਰ ਪੈ ਗਏ ਜਿਹੜਾ।
ਬਾਪੂ, ਤੈਨੂੰ ਨਹੀਂ ਸਮਝ ਆਉਣੀ ਸਾਰੀ ਉਮਰ।
ਨਵੀਂ ਪੀੜ੍ਹੀ ਵੀ ਨਾ ਪੁੱਤ ਕਿਸੇ ਦੀ ਸੁਣਦੀ ਨਹੀਂ ਬਸ।
ਬਾਪੂ, ਤੈਨੂੰ ਸਮਝ ਆਉਣੀ ਵੀ ਨਹੀਂ ਸਾਰੀ ਉਮਰ।
ਉਹ ਭਾਈ, ਸਾਡੇ ਜ਼ਮਾਨੇ 'ਚ ਇਹੋ ਜਿਹਾ ਕੁਛ ਨਹੀਂ ਹੈਗਾ ਸੀ ਜਵਾਕੋ, ਜਿਹੜਾ ਲੱਛਣ ਤੁਸੀਂ ਕਰਦੇ ਹੋ ਜਿਹੜੇ।
ਤੇ ਬਾਪੂ, ਲੱਛਣਾਂ ਨੂੰ ਅਸੀਂ ਕੀ ਮਾੜੇ ਲੱਛਣ ਕਰੇ ਨੇ? ਅਸੀਂ ਤਾਂ 4 ਰੁਪਏ ਕਮ।
ਮਾੜੀ ਨੇ ਪੁੱਤ। ਅੱਗੇ ਆਪਦਾ ਕੋਈ ਘਰ-ਬਾਰ ਕੁਛ ਆਪਦਾ ਦਿਖਾਉਂਦਾ ਨਹੀਂ ਹੁੰਦਾ, ਹਰ ਚੀਜ਼ ਪਰਦੇ 'ਚ ਰੱਖਦਾ ਸੀ ਪੁੱਤ।
ਹੁਣ ਤੁਸੀਂ ਜਿਹੜੀ ਵੀ ਚੀਜ਼ ਹੈ, ਚੁੱਲ੍ਹਾ ਵੀ, ਚੌਂਕਾ ਵੀ, ਘਰ ਵੀ, ਬਾਹਰ ਵੀ, ਸਾਰਾ ਕੁਝ ਤੁਸੀਂ ਆ ਇਹਨਾਂ ਫੋਨਾਂ 'ਚ ਵਾੜਤਾ ਪਤਾ।
ਨਾ ਫਿਰ ਕੀ ਹੋ ਗਿਆ ਜੇ ਦਿਖਾ ਦਾਂਗੇ? ਪੈਸੇ ਆਉਂਦੇ ਨੇ 4 ਰੁਪਏ। ਤੂੰ ਤਾਂ ਆ ਜਾਣਾਗਾ ਕਿਧਰ ਧੱਕੇ ਧੁੱਕੇ ਖਾ ਕੇ, ਕਦੇ ਉੱਧਰ ਕਦੇ ਉੱਧਰ ਵਿਹਲੇ।
ਲੈ ਹੁਣ ਤੁਹਾਨੂੰ ਧੱਕੇ ਲੱਗਣ ਲੱਗ ਗਏ ਭਾਈ, ਕੋਈ ਗੱਲ ਨਹੀਂ, ਆਹ ਟਾਈਮ ਤੁਹਾਡੇ ਤੇ ਵੀ ਆਉਣਾ ਹੈ, ਭੁੱਲੋ ਨਾ ਜਵਾਖੋ, ਭੁੱਲੋ ਨਾ, ਤੁਹਾਡੇ ਤੇ ਵੀ ਆਉਣਾ ਇਹ ਟਾਈਮ।
ਸਾਡਾ ਟਾਈਮ ਤਾਂ ਸੌਖਾ ਹੀ ਲੰਘੂਗਾ, ਅਸੀਂ ਤਾਂ ਬਲੌਗ ਬਣਾ ਬਣਾ ਕੇ ਬਥੇਰੀ ਕਮਾਈ ਕਰ ਲੈਣੀ ਆ।
ਆਹ ਬਲਾ ਬਲਾ ਬਲੂ ਜੇ ਨਹੀਂ ਭਾਈ ਉਹ ਹੁੰਦੇ ਹੈਗੇ, ਇੱਜ਼ਤਦਾਰ ਘਰ ਦੀ ਕੁੜੀ ਐ ਤੂੰ, ਇੱਜ਼ਤਦਾਰ ਘਰ ਦੀ ਨੂੰਹ ਐ, ਮਾੜਾ ਮੋਟਾ ਸੋਚ।
ਕਿਉਂ ਤੇ ਇੱਜ਼ਤਦਾਰਾਂ ਨੂੰ ਮੈਂ ਕਿਹੜਾ ਨਿਕਲ ਚੱਲੀ ਆ?
ਲੈ ਤੂੰ ਤਾਂ ਭਾਈ ਉਹੀ ਸੂਈ ਕੁੱਤੀ ਵਾਂਗੂ ਪੈਂਦੀ ਐ ਮੈਨੂੰ। ਲੈ
ਤੂੰ ਰੋਟੀਆਂ ਖਾ ਲੈ ਜਿਹੜੀਆਂ ਚਾਰ ਖਾਣੀਆਂ ਚੁੱਪ ਕਰਕੇ, ਨਹੀਂ ਤੈਨੂੰ ਇਹ ਵੀ ਨਹੀਂ ਮਿਲਣੀਆਂ।
ਲਿਆ ਲਿਆ ਭਾਈ ਜਵਾਖੋ, ਲਿਆਓ ਲਿਆ, ਦੋ ਰੋਟੀਆਂ ਲਿਆਓ, ਮੈਂ ਤਾਂ ਪੈਣਾ ਆਪਦਾ ਲੋਈ ਲੈ ਕੇ।
ਬਾਹਲਾ ਬੋਲੀ ਜਾਊਗਾ, ਉਈਂ ਉਈਂ ਬੁੜ ਬੁੜ ਕਰੀ ਜਾਊਗਾ।
ਅੱਜ ਜਦੋਂ ਬਣ ਗਈ ਰੋਟੀ ਮੈਨੂੰ ਆਵਾਜ਼ ਮਾਰ ਦਿਓ, ਮੈਂ ਤਾਂ ਆਪਦਾ 10 ਮਿੰਟ ਪੈਣਾ। ਇਹਨੇ ਕਿਹੜਾ ਮੱਥਾ ਮਾਰੇ ਭਾਈ ਤੁਹਾਡੇ ਨਾਲ, ਤੁਸੀਂ ਤਾਂ ਬਸ ਬੇਬਸ ਹੋ ਗਏ ਹੁਣ।
ਪਈ ਜਾ। ਆਹੋ ਹੋ ਗਏ ਬੇਬਸ, ਤੈਨੂੰ ਹੀ ਪਤਾ ਲੱਗਦਾ ਬੇਬਸਾਂ ਦਾ ਹੋ ਗਏ।
ਆਹ ਆ ਬੇਬਸ ਆਪੇ ਹੋ ਗਏ। ਉਹ ਮੁੰਡਾ ਉਹ ਠੇਕੇ ਤੇ ਜ਼ਮੀਨ ਦੇ ਕੇ ਉਹ ਨਹੀਂ ਘਰੇ ਵੜਦਾ ਹੈਗਾ, ਸਾਰਾ ਦਿਨ ਪਤਾ ਨਹੀਂ ਕਿੱਧਰ ਨਿਕਲਿਆ ਰਹਿੰਦਾ ਆ। ਹੁਣ ਤੂੰ ਬਲਾ ਬਲਾ ਬਲਾ, ਪਤਾ ਨਹੀਂ ਕੀ ਇਹੋ ਜਿਹਾ, ਇਹ ਕਿਹੜਾ ਧੰਦਾ ਛੇੜ ਲਿਆ ਤੁਸੀਂ ਨੇ।
ਤੇਥੋਂ ਵੀ ਚਾਰ ਰੋਟੀਆਂ ਖਾਧੀਆਂ ਨਹੀਂ ਜਾਂਦੀਆਂ ਪੱਕੀਆਂ।
ਅਸੀਂ ਤਾਂ ਹੁਣ ਪੁੱਤ ਆਪੇ ਹੋ ਗਏ, ਸਾਡਾ ਟਾਈਮ ਟੱਪ ਗਿਆ।
ਚੰਗਾ ਹੁਣ ਚੁੱਪ ਕਰ ਜਾ, ਬੋਲੀ ਨਾ ਜਾ ਇੱਥੇ।
ਚੰਗਾ ਭਾਈ, ਆਉਣ ਦੇ ਮੁੰਡੇ ਨੂੰ, ਮੈਂ ਕਰਦਾ ਉਹਦੇ ਨਾਲ ਗੱਲ।
ਲੈ ਦੋਸਤੋ, ਹੁਣ ਬਣਾਉਣੇ ਆ ਆਪਾਂ, ਚੁੱਪ ਕਰ ਜਾ। ਲੈ ਦੋਸਤੋ, ਹੁਣ ਆਪਾਂ ਬਣਾਉਣੇ ਆ ਪਰੌਂਠੇ। ਮੈਂ ਧਰਦੀ ਆ ਫੋਨ ਇੱਥੇ। ਲੋ ਦੋਸਤੋ, ਪਹਿਲਾਂ ਕਰੀਦਾ ਪੇੜਾ। ਲੈ ਵੀ ਦੋਸਤੋ, ਆਪਾਂ ਪਾਤੀ ਤਵੇ ਤੇ ਰੋਟੀ।
ਕਿਹਨੂੰ ਪਾਤੀ ਭਾਈ ਰੋਟੀ? ਮੈਂ ਤਾਂ ਪਾਈ ਨਹੀਂ ਹੈਗੀ, ਮੈਂ ਤਾਂ ਸਵੇਰ ਦਾ ਭੁੱਖਾ ਮਰੀ ਜਾਂਦਾ।
ਬਾਪੂ ਕਿਉਂ ਬੋਲੀ ਜਾਂਦਾ? ਬਲੌਗ ਬਣੀ ਜਾਂਦਾਗਾ।
ਕੀ ਤਾਂ ਭੋਗ ਪਾਈ ਜਾਂਦੀ ਆ ਭਾਈ?
ਬਾਪੂ ਕਿਉਂ ਬੋਲੀ ਜਾਂਦਾ? ਭੋਗ ਕਿਹਦਾ ਪਾਉਣਾ? ਤੇਰਾ ਹੀ ਭੋਗ ਪਾਵਾਂਗੇ ਹੁਣ ਤਾਂ।
ਆ ਮਗਲੈਲ ਜੇ ਦਾ ਖਹਿੜਾ ਛੱਡ ਦੇ ਭਾਈ, ਦੋ ਮੰਨੀਆਂ ਲਾ ਦੇ ਮੈਨੂੰ, ਮੈਂ ਖਾ ਲਵਾਂ, ਖਾ ਕੇ ਮੈਂ ਫਿਰ ਉਦੋਂ ਬਾਅਦ ਚ ਖੇਤ ਗੇੜਾ ਮਾਰ ਕੇ ਆਉਣਾ ਹੈ।
ਬਾਪੂ ਬਾਣ ਤਾਂ ਜਦੋਂ ਠੇਕੇ ਤੇ ਦੇ ਰੱਖਿਆਗਾ, ਖੇਤ ਕੀ ਤੁਸੀਂ ਅੰਬ ਲੈਣ ਜਾਂਦੇ ਹੋ?
ਭਾਈ ਠੇਕੇ ਤੇ ਦਿੱਤੀ ਐ, ਮੁੱਲ ਥੋੜੀ ਦਿੱਤੀ ਐ। ਹਰੇ ਚਾਰੇ ਵਾਲਾ ਤਾਂ ਦੇਖ ਹੀ ਆਵਾਂ ਵੀ ਕਹੇ ਜਾ ਖੜਿਆ ਹੈ।
ਲੈ ਦੋਸਤੋ, ਹੁਣ ਆਪਾਂ ਬਣਾ ਲਈ ਰੋਟੀ। ਹਾਏ, ਰੋਟੀ ਤਾਂ ਸੜ ਗਈ। ਚੱਲ ਕੋਈ ਨਾ, ਬੁੜੇ ਨੇ ਖਾਣੀ ਦੇ ਦਾਂਗੇ। ਲੈ ਫੋਨ ਰੱਖ ਕੇ ਪਹਿਲਾਂ ਬੁੜੇ ਦਾ ਫਾਹਾ ਵੱਢਾਂ, ਨਹੀਂ ਸਾਰਾ ਬਲੌਗ ਖਰਾਬ ਕਰ ਦੂਗਾ ਇਹ।
ਤੇ ਲਿਆ ਭਾਈ ਜਵਾਖੋ, ਲਿਆ, ਓਹ ਲਿਆ ਭਾਈ, ਓਹ ਲਿਆ ਭਾਈ।
ਉਹ ਭਾਈ ਇਹ ਰੋਟੀ ਬਣਾਈ ਹੈ ਕਿ ਗੱਚਕਾ? ਚਾਰ ਤਾਂ ਦੰਦ ਨੇ ਮੇਰੇ, ਉਹ ਵੀ ਝੂਲਦੇ ਫਿਰਦੇ ਨੇ। ਇੰਨਾ ਉਹ ਕਰ ਖਰਾਬ ਕਰਕੇ ਲਿਆਈ, ਦੱਸ ਤੂੰ। ਦਿਮਾਗ ਤਾਂ ਤੇਰਾ ਮਗਲੈਲ ਚੋਂ ਨਿਕਲਦਾ ਨਹੀਂ ਕੁੜੀਏ।
ਖਾਣੀਆਂ ਖਾ ਲਾ ਬਾਪੂ, ਨਹੀਂ ਇਹ ਵੀ ਨਹੀਂ ਮਿਲਣੀਆਂ ਤੈਨੂੰ ਗੱਚਕਾਂ ਵਰਗੀਆਂ ਕਹਿਣਾਗਾ।
ਸਰ ਗਿਆ ਭਾਈ ਜਵਾਕੋ ਤੁਹਾਡਾ ਵੀ ਬਸ। ਕੁੜੀਏ ਦਾਤੀ ਲੈ ਕੇ ਆਈ ਮਾੜੀ ਜੀ।
ਕੀ ਕਰਨੀ ਹੈ ਦਾਤੀ ਤੇ ਹੁਣ?
ਆ ਜਿਹੜਾ ਭਾਈ ਫਾਹਾ ਤੈਂ ਵੱਢਿਆ ਹੈ, ਉਹ ਰੋਟੀ ਵੱਢਣੀ ਆ ਵਿਚਾਲੋਂ, ਟੁੱਟਦੀ ਤਾਂ ਹੈ ਨਹੀਂ ਹੱਥ ਨਾਲ। ਸਰ ਗਿਆ ਤੁਹਾਡਾ ਵੀ ਬਸ। ਓਏ ਹੋਏ।
ਹੁਣ ਇਹ ਬੁੜਾ ਰੋਟੀਆਂ ਵੀ ਦਾਤੀਆਂ ਨਾਲ ਵੱਢਦਾ।
ਰੋਟੀ ਤਾਂ ਪੱਥਰ ਵਰਗੀ ਪਈ ਆ ਜਮਾ। ਰੋਟੀ ਟਾਈਮ ਨਾਲ ਲਾ ਦਿਆ ਕਰ ਭਾਈ, ਜਿਹੀ ਜੇ ਤੇਰੀਆਂ ਰੋਟੀਆਂ ਨੇ, ਇਸ ਹਿਸਾਬ ਨਾਲ ਤਾਂ 2 ਘੰਟੇ ਲੱਗ ਜਾ ਕਰਨਗੇ ਖਾਣ ਨੂੰ। ਨਾਜਰਾ ਖਾ ਲੈ, ਜਿਹੜੀ ਪਿਛਲੀ ਉਮਰ ਰਹਿੰਦੀ ਆ, ਕੁਛ ਨਹੀਂ ਹੁੰਦਾ।
ਹੋਰ ਬਣਾਵਾਂ ਰੋਟੀ?
ਬਸ ਭਾਈ, ਆ ਜਿਹੜੇ ਹਿਸਾਬ ਨਾਲ ਤਾਂ ਬਣਾ ਕੇ ਪਹਿਲਾਂ ਨਹੀਂ ਲਿਆਂਦੀ ਆ ਨਾ, ਇਸ ਹਿਸਾਬ ਨਾਲ ਤਾਂ ਆਥਣ ਇੱਥੇ ਹੀ ਹੋ ਜਾਊਗਾ। ਆਹੀ ਨਹੀਂ ਲੰਘਦੀ, ਮੇਰਾ ਦੰਦ ਨਹੀਂ ਜਾੜ ਨਹੀਂ ਹੈਗੇ।
ਹੁਣ ਤੇਰੇ ਜਾੜਾਂ ਲਵਾ ਦਈਏ?
ਲੱਗੀਆਂ ਪਈਆਂ ਪੁੱਤ, ਹੁਣ ਤਾਂ ਗਾਹਾਂ ਜਾ ਕੇ ਲੱਗਣਗੀਆਂ ਬਸ।